ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਤਨਾਮ ਵਲੋਗ ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਗਏ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਸਭ ਤੋਂ ਪਹਿਲਾਂ ਅਸੀਂ ਬਣਾਉਣੇ ਸ਼ੁਰੂ ਕੀਤੇ ਮਿੱਸੇ ਪ੍ਰਸ਼ਾਦੇ। ਮਿੱਸੇ ਪ੍ਰਸ਼ਾਦੇ ਉੱਥੇ ਜੋ ਵੀ ਸੰਗਤ ਦਰਸ਼ਨ ਕਰਨ ਲਈ ਆਉਂਦੀ ਹੈ, ਉਹ ਜ਼ਰੂਰ ਮਿੱਸੇ ਪ੍ਰਸ਼ਾਦੇ ਲੈ ਕੇ ਆਉਂਦੇ ਹਨ ਤੇ ਅਸੀਂ ਵੀ ਬਸ ਪ੍ਰਸ਼ਾਦੇ ਬਣਾ ਕੇ ਤੇ ਗੁਰਦੁਆਰਾ ਸਾਹਿਬ ਜਾਣ ਲਈ ਕੀਤੀ ਤਿਆਰੀ। ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ। ਉੱਥੇ ਦੇਖਿਆ ਕਿ ਅੱਜ ਬਹੁਤ ਹੀ ਜ਼ਿਆਦਾ ਸੰਗਤ ਸੀ, ਕਿਉਂਕਿ ਐਤਵਾਰ ਦਾ ਦਿਨ ਅਤੇ ਸੰਗਰਾਂਦ ਦਾ ਦਿਨ ਹੋਣ ਕਰਕੇ ਸੰਗਤ ਬਹੁਤ ਹੀ ਜ਼ਿਆਦਾ ਆਈ ਹੋਈ ਸੀ। ਤੇ ਫਿਰ ਅਸੀਂ ਪ੍ਰਸ਼ਾਦ ਦੀ ਦੇਗ ਲਈ। ਪ੍ਰਸ਼ਾਦ ਦੀ ਦੇਗ ਲੈਣ ਤੋਂ ਬਾਅਦ ਅਸੀਂ ਪ੍ਰਸ਼ਾਦ ਨੂੰ ਭੋਗ ਲਵਾ ਕੇ ਤੇ ਅਸੀਂ ਚਲੇ ਗਏ ਅੰਦਰ ਦਰਬਾਰ ਵਿੱਚ ਦਰਸ਼ਨ ਕਰਨ ਵਾਸਤੇ। ਅੰਦਰ ਬਹੁਤ ਹੀ ਵਧੀਆ ਦਰਸ਼ਨ ਹੋ ਗਏ, ਕੀਰਤਨ ਚੱਲ ਰਿਹਾ ਸੀ, ਬਹੁਤ ਹੀ ਆਨੰਦਮਈ ਮਾਹੌਲ ਸੀ। ਫਿਰ ਥੋੜੀ ਦੇਰ ਬੈਠ ਕੇ ਅਸੀਂ ਆ ਗਏ ਬਾਹਰ, ਪ੍ਰਸ਼ਾਦਿਆਂ ਨੂੰ ਲਵਾਇਆ ਭੋਗ ਤੇ ਫਿਰ ਅਸੀਂ ਪ੍ਰਸ਼ਾਦਾ ਛਕਿਆ। ਫਿਰ ਅਸੀਂ ਲੰਗਰ ਹਾਲ ਵਿੱਚ ਆਏ, ਲੰਗਰ ਛਕ ਕੇ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲਈਆਂ। ਬਸ ਅੱਜ ਦਾ ਵਲੋਗ ਸਾਡਾ ਇੰਨਾ ਹੀ। ਜੇਕਰ ਤੁਹਾਨੂੰ ਸਾਡਾ ਵਲੋਗ ਪਸੰਦ ਆਇਆ ਤੇ ਸਾਨੂੰ like, share, comment and subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ।